ਕੋਈ ਵੱਡਾ ਕੰਮ ਨਹੀਂ। ਸਿੱਖ ਧਰਮ ਨੂੰ ਆਪਾਂ ਸਾਰੇ ਮੰਨਦੇ ਆ, ਹਨਾ ਬੀਬੀ? ਸਿੱਖ ਧਰਮ ਨੂੰ ਆਪਾਂ ਸਾਰੇ ਮੰਨਦੇ ਆ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਆਪਾਂ ਸਾਰੇ ਮੰਨਦੇ ਆ। ਆਪਣੇ ਨੇੜੇ ਪਿੰਡ ਸਰਹੰਦ ਰੋਡ ਦੇ ਪਿੰਡ ਆ ਬਾਰਨ, ਬਾਰਨ ਪਿੰਡ ਆਪਾਂ ਜਾਣਦੇ ਆ ਜੀ। ਉੱਥੇ ਮਹਾਨ ਸ਼ਹੀਦ ਹੋਏ ਨੇ ਸ਼ਹੀਦ ਬਾਬਾ ਜੈ ਸਿੰਘ ਖੱਲਕਟ ਜੀ। ਕੁਰਬਾਨੀ ਦੇਖੋ ਕਿੱਡੀ ਵੱਡੀ ਕੁਰਬਾਨੀ ਸੀ। ਸਾਰੇ ਪਰਿਵਾਰ ਨੇ ਸ਼ਹੀਦੀ ਦਿੱਤੀ ਸਿਰਫ ਇਸ ਚੀਜ਼ ਲਈ ਵੀ ਉਸ ਟਾਈਮ ਦਾ ਵਜ਼ੀਰ ਕਹਿੰਦਾ ਵੀ ਇੱਥੋਂ ਤੰਬਾਕੂ ਚੱਕ ਕੇ ਪਟਿਆਲੇ ਛੱਡ ਕੇ ਆਉਣਾ। ਸਿਰਫ ਤੰਬਾਕੂ ਚੱਕਣ ਤੱਕ ਦੀ ਗੱਲ ਸੀ, ਵੀ ਜਿਹੜਾ ਆਪਾਂ ਜਰਦਾ ਕਹਿ ਦਿੰਦੇ ਆ ਪੰਜਾਬੀ 'ਚ, ਵੀ ਇਹਨੂੰ ਚੱਕ ਕੇ ਪਟਿਆਲੇ ਛੱਡ ਕੇ ਆਉਣਾ ਸਿਰਫ। ਬਾਬਾ ਜੀ ਦੇ ਸਾਰੇ ਪਰਿਵਾਰ ਨੂੰ ਕਿਹਾ ਵੀ ਪੈਸੇ ਦੇਵਾਂਗੇ, ਲਾਲਚ ਲੂਲਚ ਦਿੱਤਾ, ਨਹੀਂ ਮੰਨੇ। ਕਹਿੰਦੇ ਮੈਂ ਗੁਰੂ ਦਾ ਸਿੱਖ ਹਾਂ, ਮੈਂ ਹੱਥ ਨਹੀਂ ਲਾਉਂਦਾ। ਸਾਰੇ ਪਰਿਵਾਰ ਨੂੰ ਪੁੱਠਾ ਲਮਕਾਇਆ, ਜਿਉਂਦਿਆਂ ਦੀ ਖੱਲ ਉਤਾਰੀ, ਸ਼ਹੀਦ ਕਰ ਦਿੱਤਾ, ਪਰ ਬਾਬਾ ਜੀ ਨੇ ਹੱਥ ਨਹੀਂ ਲਾਇਆ। ਆਪਾਂ ਕੀ ਗਲਤੀਆਂ ਕਰਦੇ ਆ? ਆ ਛੋਟੇ ਛੋਟੇ ਜਵਾਕਾਂ ਨੂੰ ਦੁਕਾਨਾਂ ਤੇ ਭੇਜ ਦਿੰਦੇ, ਜਰਦੇ ਦੀ ਪੁੜੀ ਲੈ ਕੇ ਆਈ, ਬੀੜੀਆਂ ਦਾ ਮੰਡਲ ਲੈ ਕੇ ਆਈ, ਕਰਦੇ ਆ ਨਾ? ਹਿੱਲ ਰਹੇ ਨੇ ਸਿਰ, ਇਹਦਾ ਮਤਲਬ ਹੈਗੀ ਆ ਸਮੱਸਿਆ। ਇਹ ਵੀ ਤਾਂ ਆਪਾਂ ਹੀ ਗਲਤੀ ਕਰਦੇ ਆ, ਫਿਰ ਆਪਾਂ ਦੋਸ਼ ਸਰਕਾਰਾਂ ਨੂੰ ਦਿੰਦੇ ਆ, ਸਰਕਾਰ ਨੂੰ ਦਿੰਦੇ ਆ। ਨਲਾਇਕੀ ਇੱਕ ਪਾਸੋਂ ਨਹੀਂ, ਨਲਾਇਕੀ ਸਾਰਿਆਂ ਪਾਸੋਂ ਆ। ਆਪਾਂ ਆਪਣੀਆਂ ਕਮੀਆਂ ਸੁਧਾਰੀਏ ਪਹਿਲਾਂ। ਸਰਕਾਰ ਪੂਰੀ ਸਖਤ ਆ, ਪਹਿਲੀ ਸਰਕਾਰ ਆ ਜਿਹੜੀ ਲੜਾਈ ਲੜ ਰਹੀ ਆ, ਪਹਿਲੀ ਸਰਕਾਰ ਆ ਜਿਹੜੀ ਘਰ ਢਾਹ ਰਹੀ ਆ। ਅੱਜ ਤੋਂ ਪਹਿਲਾਂ ਕਿਸੇ ਸਰਕਾਰ ਨੇ ਕੋਸ਼ਿਸ਼ ਤੱਕ ਨਹੀਂ ਕਰੀ ਸੀ, ਇਹ ਸਰਕਾਰ ਆ ਜਿਹੜੀ ਕੋਸ਼ਿਸ਼ ਕਰ ਰਹੀ ਆ। ਰੌਂਗਲੇ ਜਾ ਕੇ ਦੇਖ ਲਿਓ, ਸਾਡਾ ਉੱਥੇ ਮੁੰਡਾ ਨਵਾਂ ਸਰਪੰਚ ਆ, ਰੌਂਗਲੇ ਜਾ ਕੇ ਦੇਖ ਲਿਓ, ਉੱਥੇ ਨਸ਼ੇ ਦੇ ਨਸ਼ੇ ਦੇ ਵੇਚਣ ਵਾਲੇ ਦੇ ਘਰ ਢਾਹ ਦਿੱਤਾ ਗਿਆ। ਬਹੁਤ ਵੱਡਾ ਮਹਿਲ ਬਣਾਇਆ ਹੋਇਆ ਸੀ, ਢਾਤਾ ਹਨਾ। ਵੇਚਣ ਵਾਲਾ ਉੱਥੇ ਇਸ ਟਾਈਮ ਕੋਈ ਨਹੀਂ ਹੈਗਾ। ਰੋਟੀ ਛੰਨਾ ਜਿੰਦੇ ਲਵਾਏ ਦੇ ਨੇ, ਮੰਡੌਰ ਜਿੰਦੇ ਲਵਾਤੇ, ਫਿਰਦਾਪੁਰ ਵਾਲੇ ਚੱਕ ਲਏ ਜਿਹੜੇ ਵੇਚਦੇ ਸੀ। ਪਰ ਟਾਵੇਂ ਟੱਲੇ ਕਿਤੇ ਲੁਕੇ ਛਿਪੇ ਜੇ ਕੋਈ ਵੇਚਦਾ ਆ, ਸਾਡੀ ਟੀਮ ਨੂੰ, ਸਾਡੇ ਸਰਪੰਚ ਨੂੰ, ਸਾਡੇ ਜਿੰਨੇ ਵੀ ਬੈਠੇ ਨੇ ਸਾਡੇ ਮੋਹਤਬਰ, ਨਾਮ ਨੰਬਰ ਦੱਸ ਦਿਓ ਵੀ ਆਹ ਬੰਦਾ ਵੇਚਦਾ, ਅਗਲੇ ਦਿਨ ਬੰਦਾ ਨਸ਼ਾ ਵੇਚਦਾ ਨਹੀਂ ਮਿਲੂਗਾ। ਇਹ ਸਾਡੀ ਗਰੰਟੀ ਹੈ ਜੀ, ਕਿਉਂਕਿ ਅਸੀਂ ਮਿਹਨਤ ਕਰਦੇ ਹਾਂ। ਆਲੋ ਆਲੋ ਅੰਕਲ ਜੀ ਪਹੁੰਚੇ ਨੇ, ਸਵਾਗਤ ਕਰਦੇ ਹਾਂ। ਬੀਡੀਪੀਓ ਸਾਹਿਬ ਪਹੁੰਚ ਚੁੱਕੇ। ਸਹਿਮਤ ਹੋ ਬੀਬੀਓ ਗੱਲਬਾਤ?